ਭਾਜੀ, ਆਪਾਂ ਪ੍ਰਮਾਤਮਾ ਅਕਾਲ ਪੁਰਖ ਦਾ ਨਾਮ ਲੈ ਕੇ ਇੰਟਰਵਿਊ ਸ਼ੁਰੂ ਕਰੀਏ ਨਾ।
ਹਾਂਜੀ।
ਕੋਈ ਵੀ ਧਾਰਮਿਕ ਗੀਤ ਆਪਾਂ ਸਾਂਝਾ ਕਰ ਲਈਏ।
ਹੱਕ ਪਰਾਇਆ ਖੋਣਾ ਛੱਡ ਦੇ, ਚੁਸਤ ਚਲਾਕੀ ਮਨ ਚੋਂ ਕੱਢ ਦੇ। ਹੱਕ ਪਰਾਇਆ ਖੋਣਾ ਛੱਡ ਦੇ, ਚੁਸਤ ਚਲਾਕੀ ਮਨ ਚੋਂ ਕੱਢ ਦੇ। ਸਭ ਕੁਝ ਰਹਿਣਾ ਇੱਥੇ ਬੰਦਿਆ, ਨਾਲ ਨੀ ਜਾਣਾ ਤੇਲਾ। ਤੂੰ ਨਾ ਕਰ ਮਨ ਮਤੀਆਂ, ਤੂੰ ਨਾ ਕਰ ਮਨ ਮਤੀਆਂ, ਉਹ ਦੁਨੀਆ ਚਾਰ ਦਿਨਾਂ ਦਾ ਮੇਲਾ। ਤੂੰ ਨਾ ਕਰ ਮਨ ਮਤੀਆਂ, ਇਹ ਦੁਨੀਆ ਚਾਰ ਦਿਨਾਂ ਦਾ ਮੇਲਾ।
ਹੋਰ ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਭਾਜੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਠਾਕ ਜੀ? ਹੋਰ ਬੀਬਾ ਜੀ, ਠੀਕ ਠਾਕ?
ਬਹੁਤ ਵਧੀਆ ਭਾਜੀ, ਹਾਂਜੀ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, ਤੇ ਤੁਸੀਂ ਸਾਡੀ ਜੋ ਇੰਟਰਵਿਊ ਕਰਕੇ ਤੇ ਸਾਨੂੰ ਤੁਸੀਂ ਲੋਕਾਂ ਦੇ ਸਾਹਮਣੇ ਪੇਸ਼ ਕਰਨ ਲੱਗੇ ਆ।
ਜੀ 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 ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ।
ਅ, ਬਾਈ ਜੀ, ਥੋੜੀ ਫੈਮਿਲੀ ਬਾਰੇ ਜਾਣਕਾਰੀ ਕਰਦੇ ਹੋ ਨਾ ਸਾਂਝੀ।
ਫੈਮਿਲੀ ਇਦਾਂ ਭਾਜੀ, ਮੈਂ ਬਾਹਰ ਰਹਿਣਾ ਕੈਨੇਡਾ, ਤੇ ਬੱਚੇ ਮੇਰੇ ਬਾਹਰ ਆ, ਵਾਈਫ ਬਾਹਰ ਆ, ਤੇ ਉੱਥੇ ਸੈੱਟ ਆ।
ਜੀ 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 ਜੀ
ਮੈਂ ਇੰਡੀਆ ਗਾਇਕੀ ਕਰਕੇ ਮੈਂ ਇੰਡੀਆ ਆਇਆ, ਕਿਉਂਕਿ ਉੱਥੇ ਮੈਨੂੰ ਪਸੰਦ ਨਹੀਂ ਰਹਿਣਾ।
ਜੀ ਜੀ ਜੀ। ਕੀ ਗੱਲ, ਵਿਦੇਸ਼ ਵਿਦੇਸ਼ ਦੀ ਧਰਤੀ ਫਿੱਟ ਨਹੀਂ ਹੈ?
ਉਹ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਕੰਮ ਕੁਮ ਕਰਨ ਜਾਂਦੇ ਆ।
ਜੀ ਜੀ ਜੀ।
ਅਸੀਂ ਬਿਲ ਮਤਲਬ ਆਪਣੇ ਪਰਮਾਤਮਾ ਨੇ ਗੁਣ ਦਿੱਤਾ, ਗੁਣ ਨੂੰ ਆਪਾਂ ਪ੍ਰਮੋਟ ਕਰਨਾ ਜਾਂ ਗੁਣ ਕਰਕੇ ਮੈਂ ਲੋਕਾਂ 'ਚ ਵਿਚਰਨਾ ਚਾਹੁੰਦਾ।
ਅੱਛਾ ਬਾਈ ਜੀ, ਸਰਬਜੀਤ ਫੁੱਲ, ਥੋੜਾ ਜਿਹੜਾ ਤੁਹਾਡਾ ਨਾਮ ਆ ਨਾ, ਫੁੱਲ ਕਿਵੇਂ ਰੱਖਿਆ ਗਿਆ?
ਮੈਂ ਤਾਂ ਉਹੀ ਦੱਸਣ ਲੱਗਾ, ਮੈਂ ਉਹੀ ਦੱਸਣ ਲੱਗਾ।
ਤੁਸੀਂ ਉਹ ਤੇ ਫੁੱਲ ਵਾਂਗੂ ਐਸਾ।
ਮੈਂ ਹਰ ਇੱਕ ਸਟੇਜ ਦੇ ਕੈਂਪ ਸੀ ਐਨ ਐਸ ਐਸ ਦਾ, ਮੈਂ ਹਰ ਇੱਕ ਸਟੇਜ ਤੇ ਗਾਉਂਦਾ ਸੀ।
ਜੀ
ਉਹਨੇ ਕਿਹਾ ਪੰਜਵੇਂ ਦਿਨ ਸਰਬਜੀਤ ਫੁੱਲ ਗਾਊਗਾ ਜੀ ਹੁਣ। ਮੈਂ ਕਿਹਾ ਸਰਬਜੀਤ ਫੁੱਲ ਕੌਣ ਆ ਯਾਰ ਨਵੇਂ ਇੱਥੇ? ਮੈਂ ਬੈਠਾ ਰਿਹਾ, ਮੈਂ ਨਹੀਂ ਮੈਂ ਨਹੀਂ ਉੱਠਿਆ।
ਜੀ।
ਉਹਨਾਂ ਨੇ ਮੈਨੂੰ ਪੁੱਛਿਆ ਵੀ, ਕਹਿੰਦੇ ਉੱਠਦਾ ਕਾਹਤੇ ਨਹੀਂ? ਮੈਂ ਕਿਹਾ ਮੇਰਾ ਨਾਂ ਹੀ ਨਹੀਂ ਇਹ।
ਹੂੰ ਹੂੰ ਹੂੰ।
ਤੇ ਬਲਬੀਰ ਸਿੰਘ ਡਾਇਰੈਕਟਰ ਸੀਗੇ ਪੰਜਾਬ ਦੇ, ਉਹ ਕਹਿੰਦੇ ਬੇਟੇ ਅੱਜ ਤੋਂ ਤੇਰਾ ਨਾਂ ਸਰਬਜੀਤ ਫੁੱਲ ਹੀ ਆ।
ਜੀ ਜੀ
ਬਸ ਉਹ ਦਿਨ ਗਿਆ ਤੇ ਅੱਜ ਦਾ ਦਿਨ ਹੀ ਸਰਬਜੀਤ ਫੁੱਲ ਹੀ ਫੁੱਲ ਹੋਈ ਜਾਂਦੀ ਆ।
ਜੀ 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 ਜੀ। ਅੱਛਾ, ਕੋਈ ਬਚਪਨ ਦੀ ਸ਼ਰਾਰਤ ਸਾਂਝੀ ਕਰ ਦਿਓ।
ਬਚਪਨ ਚ ਬਾਈ ਜੁੱਤੀਆਂ ਬਹੁਤ ਖਾਧੀਆਂ ਮੈਂ, ਛੋਟੇ ਹੁੰਦੇ ਨੇ ਬਾਂਦਰ ਕਿੱਲਾ ਖੇਡਦੇ ਨੇ, ਬਹੁਤ ਕੁੱਟ ਖਾਧੀ ਮੈਂ।
ਕੋਈ ਵੀ ਯਾਦ ਸਾਂਝੀ ਕਰ ਦਿਓ, ਹੈਨਾ? ਅੱਛਾ, ਜਿਹੜਾ ਛਿੱਤਰ ਇਕੱਠੇ ਕਰਕੇ ਜਾਣੀ ਕਿ ਅੱਗੇ ਨੂੰ ਮਾਰਦੇ ਹੁੰਦੇ ਸੀ ਭੱਜਦੇ ਬੱਚਿਆਂ ਦੇ, ਤੁਹਾਡੇ ਵੱਧ ਪਈਆਂ ਮੈਨੂੰ ਲੱਗਦਾ ਨਾ।
ਆ ਬਸ ਬਸ ਉਹ ਮੈਂ ਮੈਂ ਆਪਣੇ ਆਪ ਹੀ ਮਾਰ ਦਿੰਦਾ ਹੁੰਦਾ, ਮੈਨੂੰ ਕੁੱਟ ਬਹੁਤ ਪਈਆਂ।
ਅਹ ਪ੍ਰੀਤ ਜੀ, ਤੁਸੀਂ ਵੀ ਬਚਪਨ ਦੇ ਵਿੱਚ ਸਖੀਆਂ ਸਹੇਲੀਆਂ ਦੇ ਨਾਲ ਕਈ ਵੀ ਤੁਸੀਂ ਜੂੰਡੇ ਪੱਟੇ ਹੋਣਗੇ ਜਾਂ
ਮੇਰਾ ਮੇਰੀਆਂ ਫਰੈਂਡਸ ਦੇ ਨਾਲ ਬਹੁਤ ਪਿਆਰ ਸੀਗਾ।
ਜਾਂ ਕਦੇ ਨਹੀਂ ਲੜੇ?
ਅਸੀਂ ਅਸੀਂ ਨਹੀਂ ਕਦੇ ਲੜੇ,
ਨਹੀਂ, ਇਹ ਤਾਂ ਨਹੀਂ ਹੋ ਸਕਦਾ ਜੀ।
ਬਿਲਕੁਲ ਨਹੀਂ, ਕਦੇ ਵੀ ਨਹੀਂ ਲੜੇ।
ਕੋਈ ਵੀ ਚਲੋ ਬਚਪਨ ਦੀ ਦਰਦ ਭਰੀ ਯਾਦ ਸਾਂਝੀ ਕਰ ਦਿਓ, ਸ਼ਰਾਰਤ ਭਰੀ।
ਮੇਰੀਆਂ ਬਚਪਨ ਦੀਆਂ ਯਾਦਾਂ ਬਹੁਤ ਮਿੱਠੀਆਂ ਨੇ, ਬਹੁਤ ਅੱਛੀਆਂ ਨੇ ਤੇ ਬਹੁਤ ਪਿਆਰੀਆਂ ਨੇ।
ਚਲੋ ਮਿੱਠੀ ਜਿਹੀ ਯਾਦ ਸਾਂਝੀ ਕਰ ਦਿਓ ਨਾ, ਕੋਈ ਕੋਈ ਵੀ ਮਿੱਠੀ ਯਾਦ ਸਾਂਝੀ।
ਮਿੱਠੀਆਂ ਯਾਦਾਂ ਇਹੀ ਹੁੰਦੀਆਂ ਸੀ ਬਸ, ਜਦੋਂ ਵੀ ਕੋਈ ਪੀਰੀਅਡ ਵਗੈਰਾ ਖਾਲੀ ਹੋਣੇ ਜਾਂ ਕੁਛ, ਸਿਰਫ ਸ਼ੌਕ ਸੀ ਤੇ ਮੇਰੇ ਫਰੈਂਡਸ ਨੇ ਇਕੱਠੇ ਹੋ ਕੇ ਕਹਿਣਾ ਸਾਨੂੰ ਸਾਨੂੰ ਕੋਈ ਨਾ ਕੋਈ Song ਸੁਣਾ ਦੇ ਬਸ। ਤੇ ਜਦੋਂ ਵੀ ਕੋਈ ਖਾਲੀ ਟਾਈਮ ਹੋਣਾ, ਰਿਸੈਸ ਟਾਈਮ ਹੋਣੀ, ਪੀਰੀਅਡ ਖਾਲੀ ਹੋਣਾ ਕੋਈ ਵੀ, ਉਹਨੇ ਮੇਰੇ ਤੋਂ ਬੈਠ ਕੇ ਬਸ ਗਾਣੇ ਹੀ ਸੁਣਨੇ ਸਿਰਫ।
ਕਿਹੜੇ ਕਿਹੜੇ ਗਾਣੇ ਉਹ ਵੀ ਅੱਜ ਵੀ ਸਾਂਝੇ ਕਰਦੇ ਹੋ, ਕਿਹੜੇ ਸੁਣਾਉਂਦੇ ਹੁੰਦੇ ਸੀ? ਨਹੀਂ, ਕੋਈ ਨਾ ਕੋਈ ਤਾਂ ਜ਼ਿਆਦਾ ਸਾਂਝੀ ਹੋਊਗਾ ਵੀ ਆਹ ਅਸੀਂ ਕੀਤਾ ਨਾ।
ਸੱਜਣਾ ਵੇ ਇੰਜ ਨਹੀਂਓ ਝਗੜੇ ਕਰੀਦੇ ਹੋਏ, ਸ਼ਿਕਵੇ ਸ਼ਿਕਾਇਤਾਂ ਨਾਲ ਪਿਆਰ ਨਹੀਂ ਨਿਭੀਦੇ ਹੋਏ, ਇੰਜ ਨਹੀਂ ਕਰੀਦੇ, ਇੰਜ ਨਹੀਂ ਕਰੀਦੇ ਸੱਜਣਾ ਵੇ, ਇੰਜ ਨਹੀਂ ਕਰੀਦੇ।
ਅੱਛਾ ਬਾਈ ਜੀ, ਗਾਇਕੀ ਦੇ ਖੇਤਰ ਵਿੱਚ ਕਿਵੇਂ ਆਉਣਾ ਹੋ ਗਿਆ?
ਹਾਂਜੀ, ਮੈਂ ਤੇ ਤੇਜੇ ਭਾਜੀ ਗੱਲ ਸਿੱਧੀ ਹੈ ਵੀ ਗਾਇਕੀ ਮੇਰੇ ਰੋਮ ਰੋਮ ਚ ਬਸੀ ਪਈ ਆ ਬਚਪਨ ਤੋਂ ਹੀ।
ਅੱਛਾ, ਬਚਪਨ ਤੋਂ ਹੀ? ਘਰੋਂ ਪਛੱਤਰ ਨਹੀਂ ਪਏ ਹੈਗੇ ਵੀ ਤੁਸੀਂ ਕੀ ਕੰਮ ਕਰ?
ਘਰੋਂ ਘਰੋਂ ਛਿੱਤਰ ਤਾਂ ਤਾਂ ਪੈਣ ਜੇ ਘਰ ਦਾ ਕੋਈ ਹੋਵੇ।
ਅੱਛਾ,
ਉਹ ਮੇਰੇ ਮੰਮੀ ਵੀ ਹੈ ਨਹੀਂ, ਮੇਰੇ ਡੈਡੀ ਵੀ ਹੈ ਨਹੀਂ।
ਓਏ ਹੋਏ, ਕੀ ਕਿਤੇ ਚਲੋ ਆਪਾਂ ਇੱਕ ਦੁੱਖ ਭਰੀ ਵੀ ਯਾਦ ਸਾਂਝੀ ਕਰ ਲਈਏ। ਕਦੋਂ ਕੁ ਡੈਥ ਹੋ ਗਈ ਉਹਨਾਂ ਦੀ?
ਮੈਂ ਉਹ ਤੀਜੀ ਚ ਪੜ੍ਹਦਾ ਸੀ
ਤੀਜੀ ਚ। ਫਿਰ ਪਾਲਣ ਪੋਸ਼ਣ ਕਿਹਨਾਂ ਨੇ ਕੀਤਾ?
ਤੇ ਮੇਰੇ ਭਰਾਵਾਂ ਨੇ।
ਸੌਖਾ ਹੀ ਹੋ ਗਿਆ ਕਿ ਭਰਜਾਈਆਂ ਰਹੀ ਰਾਂਝੇ ਵਾਲੇ ਕੰਮ ਹੋ ਗਿਆ?
ਬੜਾ ਬੜਾ ਔਖਾ ਹੋਇਆ, ਪਰ ਲੇਕਿਨ ਭਰਜਾਈਆਂ ਮੇਰੀਆਂ ਬਹੁਤ ਚੰਗੀਆਂ ਤੇ ਭਰਾ ਮੇਰੇ ਬਹੁਤ ਚੰਗੇ ਆ।
ਅੱਛਾ, ਨਹੀਂ ਚਲੋ ਫਿਰ ਤਾਂ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਹੈ ਨਾ ਸਾਰਿਆਂ ਨੂੰ। ਇਹੋ ਜਿਹੀਆਂ ਭਰਜਾਈਆਂ ਵੱਡੀਆਂ ਭਾਵਾਂ ਭਰਜਾਈਆਂ ਮਾਵਾਂ ਵਰਗੀਆਂ ਹੁੰਦੀਆਂ ਨੇ।
ਤੇ ਕਈ ਵਾਰੀ ਸੋਚ ਕੇ
ਚਲੋ ਕੋਈ ਨਹੀਂ, ਥੋੜਾ ਦਿਲ ਕੈੜਾ ਕਰੀਏ ਆਪਾਂ ਹਨਾ, ਤੇ ਇਹ ਕਿਸੇ ਦਿਨ ਫੇਰ ਗੱਲਾਂ ਕਰਾਂਗੇ ਹਨਾ। ਅਹ ਪ੍ਰੀਤ ਜੀ, ਤੁਹਾਨੂੰ ਗਾਇਕੀ ਦੇ ਖੇਤਰ ਦੇ ਵਿੱਚ ਆਉਣਾ ਕਿੰਨਾ ਕੁ ਮੁਸ਼ਕਲ ਹੋਇਆ ਤੇ ਕਿੰਨਾ ਕੁ ਸੌਖਾ ਹੋਇਆ?
ਮੁਸ਼ਕਿਲ ਕੋਈ ਨਹੀਂ ਹੋਇਆ, ਬਸ ਮੰਮੀ ਨੂੰ ਤੇ ਮੇਰੇ ਮਾਮਾ ਜੀ ਨੂੰ ਸਿਰਫ ਧਾਰਮਿਕ ਦਾ ਸ਼ੌਂਕ ਸੀਗਾ ਬਸ।
ਅੱਛਾ, ਪਹਿਲਾਂ ਘਰੇ ਸੀਗੀ ਗਾਇਕੀ, ਫੇਰ ਤਾਂ ਕੋਈ ਸੌਖਾ ਸੀ ਹੈਂ।
ਘਰ 'ਚ ਸੀਗਾ ਥੋੜਾ ਜਿਹਾ ਕੀੜਾ ਤੇ ਮੈਨੂੰ ਜਸਟ ਸਿਰਫ ਸ਼ੌਂਕ ਹੀ ਸੀਗਾ, ਕਿਉਂਕਿ ਉਹਨਾਂ ਨੂੰ ਸੁਣ ਸੁਣ ਕੇ ਇੱਕ ਇੰਜੋਇਮੈਂਟ ਹੀ ਕਰਦੇ ਸੀ ਬਸ।
ਜੀ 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 ਇੱਕ ਗੀਤ ਆਪਾਂ ਸਾਂਝਾ ਕਰ ਲਈਏ ਨਾ।
ਤੇਰੀ ਮੇਰੀ ਹੋ ਗਈ ਏ ਜ਼ੁਬਾਨ ਮਿੱਤਰਾ, ਜਾ ਗੱਡੀ ਤੇ ਲਿਖਾ ਲੈ ਮੇਰਾ ਨਾਮ ਮਿੱਤਰਾ।
ਅੱਛਾ,
ਤੇਰੀ ਮੇਰੀ ਹੋ ਗਈ ਏ ਜ਼ੁਬਾਨ ਮਿੱਤਰਾ, ਜਾ ਗੱਡੀ ਤੇ ਲਿਖਾ ਲੈ ਮੇਰਾ ਨਾਮ ਮਿੱਤਰਾ। ਤੇਰੀਆਂ ਬਾਹਾਂ 'ਚ ਮੈਂ ਤਾਂ ਲਊਂਗੀ ਨਜ਼ਾਰੇ, ਤੇਰੀਆਂ ਬਾਹਾਂ 'ਚ ਮੈਂ ਤਾਂ ਲਊਂਗੀ ਨਜ਼ਾਰੇ, ਜਦੋਂ ਜੀ ਕਰੂ ਮਿਲ ਜਾਈਂ ਆਣ ਕੇ। ਮੇਰੇ ਵੱਲੋਂ ਚੰਨਾ ਤੈਨੂੰ ਹਾਂ ਹੋ ਗਈ, ਕਹਿ ਦੇ ਯਾਰਾਂ ਵਿੱਚ ਵੇ ਤੂੰ ਇੱਕ ਤਾਣ ਕੇ। ਮੇਰੇ ਵੱਲੋਂ ਚੰਨਾ ਤੈਨੂੰ ਹਾਂ ਹੋ ਗਈ, ਕਹਿ ਦੇ ਯਾਰਾਂ ਵਿੱਚ ਵੇ ਤੂੰ ਇੱਕ ਤਾਣ ਕੇ।
ਹੋ ਜਿੱਤ ਦੀ ਸ਼ਰਤ ਜੋ ਡਰਾਈਵਰਾਂ ਚ ਲੱਗੀ, ਜਿੱਤ ਦੀ ਸ਼ਰਤ ਜੋ ਡਰਾਈਵਰਾਂ ਚ ਲੱਗੀ, ਠੇਕੇ ਮੂਹਰੇ ਜਾ ਕੇ ਅੱਜ ਰੋਕੂੰਗਾ ਮੈਂ ਗੱਡੀ, ਠੇਕੇ ਮੂਹਰੇ ਜਾ ਕੇ ਅੱਜ ਰੋਕੂੰਗਾ ਮੈਂ ਗੱਡੀ।
ਅੱਛਾ ਜੀ,
ਲਿਆ ਕੇ ਦਾਰੂ ਦੀਆਂ ਪੰਜ ਸੱਤ ਪੇਟੀਆਂ, ਉਹ ਦਾਰੂ ਦੀਆਂ ਪੰਜ ਸੱਤ ਪੇਟੀਆਂ ਨੀ ਫੱਟੇ ਤੇ ਟਿਕਾ ਦੂੰਗਾ।
ਅੱਛਾ ਜੀ,
ਨਾਉ ਤੇਰਾ ਲੈ ਕੇ ਨੀ ਡਰਾਈਵਰਾਂ ਦੇ ਵਿੱਚ ਸਾਰੀ ਦੁਨੀਆ 'ਚ ਭੰਗੜੇ ਪਵਾ ਦੂੰਗਾ। ਨਾਉ ਤੇਰਾ ਲੈ ਕੇ ਨੀ ਡਰਾਈਵਰਾਂ ਦੇ ਵਿੱਚ ਸਾਰੀ ਦੁਨੀਆ 'ਚ ਭੰਗੜੇ ਪਵਾ ਦੂੰਗਾ ਨੀ ਆ ਜਾ।
ਜੇ ਆਵੇ ਨਾ ਯਕੀਨ ਫੁੱਲਾਂ ਜੇ ਤੇਰੇ ਯਾਰਾਂ ਵੇ, ਲੈ ਜੀ ਮੈਂ ਤੋਰੂ ਜਦੋਂ ਵੱਜਣਗੇ ਬਾਰਾਂ ਵੇ। ਆਵੇ ਨਾ ਯਕੀਨ ਫੁੱਲਾਂ ਜੇ ਤੇਰੇ ਯਾਰਾਂ ਵੇ, ਲੈ ਜੀ ਮੈਂ ਤੋਰੂ ਜਦੋਂ ਵੱਜਣਗੇ ਬਾਰਾਂ ਵੇ। ਕਰਕੇ ਕਲਿੰਡਰ ਡਰਾਈਵਰ ਤੂੰ ਇਕੱਠੇ,
ਅੱਛਾ,
ਕਰਕੇ ਕਲਿੰਡਰ ਡਰਾਈਵਰ ਤੂੰ ਇਕੱਠੇ, ਪੜ ਦੇਵੀਂ ਰੁਕਾ ਉਹਨਾਂ ਵਿੱਚ ਜਾਣ ਕੇ।
ਹਾਂ,
ਮੇਰੇ ਵੱਲੋਂ ਚੰਨਾ ਤੈਨੂੰ ਹਾਂ ਹੋ ਗਈ, ਕਹਿ ਦੇ ਯਾਰਾਂ ਵਿੱਚ ਵੇ ਤੂੰ ਇੱਕ ਤਾਣ ਕੇ। ਮੇਰੇ ਵੱਲੋਂ ਚੰਨਾ ਤੈਨੂੰ ਹਾਂ ਹੋ ਗਈ, ਕਹਿ ਦੇ ਯਾਰਾਂ ਵਿੱਚ ਵੇ ਤੂੰ ਇੱਕ ਤਾਣ ਕੇ।
ਉਹ ਕਰਨਾ ਯਕੀਨ ਪੋ ਹੁਣ ਸਾਰੇ ਬਾਈਆਂ ਨੂੰ, ਸੁਣ ਕੇ ਗੱਲ ਸਾਰੇ ਛੱਡਣਗੇ ਸਾਈਆਂ ਨੂੰ।
ਆਹਾ,
ਕਰਨਾ ਯਕੀਨ ਪਊ ਹੁਣ ਸਾਰੇ ਬਾਈਆਂ ਨੂੰ, ਸੁਣ ਕੇ ਗੱਲ ਸਾਰੇ ਛੱਡਣਗੇ ਸਾਈਆਂ ਨੂੰ। ਉਸੇ ਵੇਲੇ ਸ਼ੁਰੂ ਹੋ ਜੂ ਦਾਰੂ ਦਾ ਫੇ ਦੌਰ, ਉਸੇ ਵੇਲੇ ਸ਼ੁਰੂ ਹੋ ਜੂ ਦਾਰੂ ਦਾ ਫੇ ਦੌਰ। ਉਹ ਕੱਲੇ ਕੱਲੇ ਦੀ ਮੈਂ ਭੂਤਨੀ ਕਮਾ ਦਊਂਗਾ, ਨਾਉ ਤੇਰਾ ਲੈ ਕੇ ਨੀ ਡਰਾਈਵਰਾਂ ਦੇ ਵਿੱਚ ਸਾਰੀ ਦੁਨੀਆ 'ਚ ਭੰਗੜੇ ਪਵਾ ਦੂੰਗਾ।
ਮੇਰੇ ਵੱਲੋਂ ਚੰਨਾ ਤੈਨੂੰ ਹਾਂ ਹੋ ਗਈ, ਕਹਿ ਦੇ ਯਾਰਾਂ ਵਿੱਚ ਵੇ ਤੂੰ ਇੱਕ ਤਾਣ ਕੇ।
ਨਾਉ ਤੇਰਾ ਲੈ ਕੇ ਨੀ ਡਰਾਈਵਰਾਂ ਦੇ ਵਿੱਚ ਸਾਰੀ ਦੁਨੀਆ 'ਚ ਭੰਗੜੇ ਪਵਾ ਦੂੰਗਾ।
ਮੇਰੇ ਵੱਲੋਂ ਚੰਨਾ ਤੈਨੂੰ ਹਾਂ ਹੋ ਗਈ, ਕਹਿ ਦੇ ਯਾਰਾਂ ਵਿੱਚ ਵੇ ਤੂੰ ਇੱਕ ਤਾਣ ਕੇ।
ਹੋ ਗਿਆ ਜੀ। ਅਹ ਬਾਈ ਜੀ, ਹੁਣ ਤੱਕ ਕਿੰਨੇ ਕੁ ਗੀਤ ਆ ਚੁੱਕੇ ਆ ਮਾਰਕੀਟ 'ਚ ਤੁਹਾਡੇ?
ਮੇਰੇ ਹੁਣ ਤੱਕ ਤਕਰੀਬਨ ਅੱਸੀ ਕੁ ਗੀਤ ਆ ਗਏ,
ਕੈਸਟਾਂ ਵੀ ਆਈਆਂ ਪਹਿਲਾਂ?
ਕੈਸਟਾਂ ਵੀ ਆ ਗਈਆਂ।
ਕਿੰਨੀਆਂ ਕੈਸਟਾਂ ਆਈਆਂ ਨੇ?
ਕੈਸਟਾਂ ਮੇਰੇ ਹੁਣ ਤੱਕ ਬਾਈ ਕੁ ਆ ਗਈਆਂ।
ਕਿਹੜੇ ਕਿਹੜੇ ਗੀਤਾਂ ਨੂੰ ਸਭ ਤੋਂ ਵੱਧ ਪਿਆਰ ਮਿਲਿਆ?
ਮੈਨੂੰ ਜੀ ਦੇਖੋ, ਕੈਸਟਾਂ ਬਹੁਤ ਮੈਂ ਕੀਤੀਆਂ, ਬਹੁਤ ਗਾਣੇ ਗਾਏ ਮੈਂ, ਬੜੇ ਕੁਛ ਕੀਤਾ, ਪਰ ਲੇਕਿਨ ਜਿਹੜੀ ਜਿਹੜੀ ਕੈਸਟ ਦਾ ਹੁੰਗਾਰਾ ਮਿਲਿਆ ਮੈਨੂੰ, ਉਹ ਸੀ ਮੇਰੀ ਕੈਸਟ ਚਿੱਠੀਆਂ ਗਵਾਹੀ ਦਿੰਦੀਆਂ।
ਜੀ। ਹੂੰ ਜੀ।
ਚਿੱਠੀਆਂ ਗਵਾਹੀ ਦਿੰਦੇ ਨੇ ਮੈਨੂੰ ਇੰਨਾ ਪਿਆਰ ਦਿੱਤਾ ਤੇ ਇੱਕ ਅੱਜ ਮੇਰਾ ਰੇਟ ਪੰਦਰਾਂ ਸੌ ਰੁਪਇਆ ਸੀ ਤੇ ਚਿੱਠੀਆਂ ਗਵਾਹੀ ਦੀਆਂ ਆਉਣ ਤੋਂ ਬਾਅਦ ਦੂਏ ਦਿਨ ਰੇਟ ਸੀ ਪੈਂਤੀ ਹਜ਼ਾਰ।
ਜੀ ਜੀ।
ਬਾਨਵੇਂ 'ਚ ਮੈਂ ਪੈਂਤੀ ਹਜ਼ਾਰ ਰੁਪਏ ਲੈਂਦਾ ਲੋਕਾਂ ਤੋਂ।
ਸਭ ਤੋਂ ਪਹਿਲੀ ਟੇਪ ਕਿਹੜੇ ਸੰਨ ਚ ਆ ਗਈ ਸੀ?
ਇਹ ਉਨਾਸੀ 'ਚ,
ਨਹੀਂ, ਪੰਜਾਬੀ ਦੱਸੋ।
ਇਹ ਉਨਾਨਵੇਂ ਸੰਨ 'ਚ,
ਉਣਾਨਵੇਂ ਸੰਨ, ਉੱਨੀ ਸੌ ਉਣਾਨਵੇਂ ਦੇ ਵਿੱਚ ਪਹਿਲੀ ਟੇਪ ਆ।
ਉੱਨੀ ਸੌ ਉਨਾਨਵੇਂ 'ਚ ਪਹਿਲੀ ਟੇਪ ਆਈ ਸੀ ਮੇਰੀ, ਬੈਗੀ ਬਾਪੂ ਪਹਿਨੇ,
ਜੀ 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 ਜੀ।
ਪਰ ਚੱਲੀ ਨਹੀਂ ਉਹ।
ਕਾਫੀ ਲੰਬੇ ਸਮੇਂ ਤੋਂ ਗਾਇਕੀ ਨਾਲ ਜੁੜੇ ਹੋਏ ਤੁਸੀਂ, ਹਨਾ ਜੀ?
ਹਾਂਜੀ,
ਕਿੰਨਾ ਕੁ ਸੰਘਰਸ਼ ਕਰਨਾ ਪਿਆ?
ਮੈਂ ਜਦੋਂ ਪੰਜਵੀਂ 'ਚ ਪੜ੍ਹਦਾ ਸੀ, ਪਹਿਲੀ ਵਾਰ ਸਟੇਜ ਤੇ ਗਿਆ ਸੀ ਮਾਣਕ ਸਾਹਿਬ ਦੀ ਸਟੇਜ ਤੇ।
ਜੀ।
ਮਾਣਕ ਸਾਹਿਬ ਦੇ ਸਾਜੀ ਲੱਗੇ ਸੀ, ਮੈਂ ਇਕੱਲਾ ਗਿਆ ਸੀ, ਪੰਜਵੀਂ 'ਚ ਪੜ੍ਹਦਾ ਸੀ। ਮੈਨੂੰ ਮੇਰੇ ਟੀਚਰ ਲੈ ਗਿਆ, ਨਹੀਂ ਮੇਰੇ ਨਾਲ ਦੇ ਕੋਈ ਚਾਰ ਕਿਲੋਮੀਟਰ ਦੇ ਪਿੰਡ ਹੈ, ਉੱਥੇ ਮਾਣਕ ਸਾਹਿਬ ਦੇ ਸਾਜੀ ਸੀਗੇ।
ਆ ਤੁਹਾਡੇ ਆਪਣੇ ਪਿੰਡ ਹੀ ਸੀ?
ਮਾਣਕ ਸਾਹਿਬ ਨੇ ਗਾਉਣਾ ਸੀ, ਉਹਨਾਂ ਨੇ ਕਿਹਾ ਵੀ ਸਾਡੇ ਬੱਚੇ ਨੂੰ ਗਵਾ ਦਿਓ।
ਜੀ।
ਤੇ ਮਾਣਕ ਸਾਹਿਬ ਕਹਿੰਦੇ ਵੀ ਪੁੱਤਰਾ ਕੀ ਗਾਂਗਾ, ਕੀ ਕੀ ਤੈਨੂੰ ਆਉਂਦਾ? ਮੈਂ ਕਿਹਾ ਮਾਣਕ ਸਾਹਿਬ, ਮੈਂ ਕਿਹਾ
ਨਹੀਂ, ਜਦੋਂ ਤੁਹਾਨੂੰ ਮਾਨਕ ਸਾਹਿਬ ਨੇ ਇਦਾਂ ਪੁੱਛਿਆ ਤੁਸੀਂ ਡਰੇ ਨਹੀਂ ਹੈਗੇ? ਉਹਨਾਂ ਦੀ ਕਿਉਂ ਬੋਲੀ ਦੇ ਵਿੱਚ ਕਾਫੀ ਹੈ ਨਾ।
ਨਾ, ਮੈਂ ਡਰ ਮੈਂ ਉਦੋਂ ਸਰਦਾਰ ਸੀ, ਮੈਂ ਡਰਿਆ ਡਰਿਆ ਨਹੀਂ।
ਅੱਛਾ,
ਮੈਂ ਕਿਹਾ ਤੁਸੀਂ ਦੱਸੋ ਤੁਹਾਡਾ ਕਿਹੜਾ ਗੀਤ ਗਾਵਾਂ?
ਵਾਹ,
ਮੈਂ ਪੰਜਵੀਂ 'ਚ ਪੜ੍ਹਦਾ ਸੀ। ਮੈਂ ਉਹਨਾਂ ਨੂੰ ਸਿੱਧਾ ਸਾਫ਼ ਹੀ ਕਹਤਾ, ਮੈਂ ਕਿਹਾ ਤੁਸੀਂ ਉਸਤਾਦ ਜੀ ਮੈਨੂੰ ਇਹ ਦੱਸੋ ਤੁਹਾਡਾ ਕਿਹੜਾ ਗੀਤ ਗਾਵਾਂ?
ਦੋਨਾਂ ਦੀ ਕੁੰਡੀ ਅੜ ਗਈ ਹੈ। ਜੀ
ਉਹ ਕਹਿੰਦੇ ਵਾਕਈ? ਮੈਂ ਕਿਹਾ ਹਾਂਜੀ ਸਹੀ ਗੱਲ ਆ। ਮੈਂ ਕਿਹਾ ਕਿਉਂਕਿ ਮੈਂ ਪੰਜ ਤੀਜੀ ਤੋਂ ਪੰਜਵੀਂ ਛੇਵੀਂ ਤੱਕ ਮਾਣਕ ਸਾਹਿਬ ਦੇ ਗਾਣੇ, ਸਾਡੇ ਇੱਕ ਉਹ ਦਾਣੇ ਪਾਉਣ ਵਾਲੀ ਕੋਠੀ ਨਹੀਂ ਹੁੰਦੀ, ਉਹਦੇ ਤੇ ਲੱਗੀ ਹੁੰਦੀ ਉਹ, ਮੈਂ ਢੋਲਕੀ ਵਜਾ ਵਜਾ ਕੇ ਉਹ ਮਾਣਕ ਸਾਹਿਬ ਦੇ ਗਾਣੇ ਗਾਉਂਦਾ ਹੁੰਦਾ ਸੀ।
ਜੀ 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 ਜੀ।
ਤੇ ਫਿਰ ਮੈਂ
ਬੜਾ ਬੜਾ ਜਨੂੰਨ ਰਿਹਾ ਤੁਹਾਨੂੰ ਗਾਇਕੀ ਦਾ ਨਾ।
ਸ਼ਹੀਦ ਊਧਮ ਸਿੰਘ ਦਾ ਫਿਰ ਮੈਂ ਗੀਤ ਗਾਇਆ ਸੀ, ਬਾਹਰ ਗਾਈ ਸੀ, ਮਾਣਕ ਸਾਹਿਬ ਦੀ ਗਾਈ ਉਹ।
ਜੀ,
ਬਸ ਉਹ ਤੋਂ ਬਾਅਦ ਫਿਰ
ਬੜੇ ਵਧੀਆ ਮਾਨਕ ਸਾਹਿਬ ਕਲਾਕਾਰ ਸੀਗੇ ਹਨਾ।
ਮਾਣਕ ਸਾਹਿਬ ਨੂੰ ਮੈਂ ਦੇਖੋ ਮੇਰੇ ਜੇ ਐ ਕਹਿ ਸਕਦਾ ਮੈਂ ਕਿ ਜੇਕਰ ਮੈਨੂੰ ਚੇਟਕ ਲੱਗੀ ਕੋਈ ਤੇ ਮਾਣਕ ਸਾਹਿਬ ਤੋਂ ਲੱਗੀ ਆ।
ਜੀ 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 ਮਾਨਕ ਸਾਹਿਬ। ਅੱਛਾ ਬਾਈ ਜੀ, ਪਹਿਲਾਂ ਵਾਲੀ ਗਾਇਕੀ ਜਿੱਦਾਂ ਆਪਾਂ ਗੱਲ ਕਰਦੇ ਹਾਂ ਅਠਾਸੀ, ਉਣਾਨਵੇਂ, ਨੱਬੇ, ਇਕਾਨਵੇਂ, ਬਾਨਵੇਂ ਦੀ ਹਨਾ, ਤੇ ਅੱਜ ਦੀ ਗਾਇਕੀ 'ਚ ਕਿੰਨਾ ਕੁ ਅੰਤਰ ਆ ਗਿਆ?
ਬਹੁਤ ਅੰਤਰ ਆ ਜੀ, ਬਹੁਤ ਅੰਤਰ ਆ,
ਕਿੰਨਾ ਕੁ ਜ਼ਮੀਨ ਅਸਮਾਨ ਦਾ ਜਾਂ?
ਜ਼ਮੀਨ ਅਸਮਾਨ ਦੇ ਕਹਿ ਸਕਦਾ ਮੈਂ ਤਾਂ।
ਜੀ
ਮੈਂ ਮੈਂ ਕਿਸੇ ਨੂੰ ਕੋਈ ਗੱਲ ਲਾ ਕੇ ਨਹੀਂ ਕਹਿਣਾ, ਪਰ ਮੈਂ ਇਹ ਜਾਣਦਾ ਕਿ ਜਿਹੜੇ ਅੱਜ ਮੁੰਡੇ ਚੱਲ ਰਹੇ ਆ ਕੋਈ ਵੀ singer, ਉਹ ਮੇਰੇ ਵਾਂਗੂ ਪੁਰਾਣੇ ਹੀ ਆ।
ਜੀ।
ਨਵਾਂ ਬੰਦਾ ਚੱਲ ਨਹੀਂ ਰਿਹਾ, ਉਹ ਪੈਸੇ ਜ਼ੋਰ ਨਾਲ ਆਪਣੇ ਆਪ ਨੂੰ ਚਲਾ ਰਿਹਾ, ਲੇਕਿਨ ਉਹ ਚੱਲਦੇ ਦੋ ਤਿੰਨ ਸਾਲ ਹੀ ਆ, ਮੁੜ ਕੇ ਲੱਭਦੇ ਨਹੀਂ।
ਬਾਈ ਜੀ, ਤੁਹਾਨੂੰ ਚਲੋ ਆਪਾਂ ਫਨਕਾਰ ਦੀ ਗੱਲ ਕਰਦੇ ਹਾਂ, ਕਿਹੜੇ ਕਿਹੜੇ ਫਨਕਾਰ ਪਸੰਦ ਆ? ਤੁਸੀਂ ਤਾਂ ਚਲੋ ਆਪ ਹੀ ਕਲਾਕਾਰ ਇੰਨੇ ਵਧੀਆ।
ਨਹੀਂ ਦੇਖੋ ਜੀ, ਮੈਂ ਵੀ ਮੈਂ ਨੁਸਰਤ ਸਾਹਿਬ ਨੂੰ ਬਹੁਤ ਪਸੰਦ ਕਰਦਾ।
ਜੀ
ਗੁਲਾਮ ਅਲੀ ਸਾਹਿਬ ਨਾਲ ਮੇਰੀ ਸੀਟਿੰਗ ਵੀ ਹੋਈ ਆ ਕੈਨੇਡਾ 'ਚ, ਮੈਂ ਬੈਠਾ ਵੀ ਉਹਨਾਂ ਨਾਲ, ਮੈਂ ਮਹਿਫਲ ਵੀ ਲਾਈ ਆ। ਸਰਦੂਲ ਭਾਜੀ ਮੈਨੂੰ ਬਹੁਤ ਪਸੰਦ ਹੈ, ਸਰਦੂਲ ਭਾਜੀ ਨੂੰ ਮੈਂ ਬਹੁਤ ਪਸੰਦ ਕਰਦਾ ਕਿਉਂਕਿ ਉਹ ਕਰਦਾ ਸੀ, ਇਸ ਕਰਕੇ ਮੇਰੇ ਕੋਲ ਆਉਂਦੇ ਜਾਂਦੇ ਸੀਗੇ ਇੱਥੇ।
ਜੀ। ਬੜੇ
ਮੈਂ ਸਰਦੂਲ ਭਾਜੀ ਨਾਲ ਬਹਿ ਕੇ ਮਹਿਫਲਾਂ ਵੀ ਲਾਉਂਦਾ ਰਿਹਾ।
ਕਿੰਨੇ ਕੁ ਰਾਗਾਂ ਬਾਰੇ ਜਾਣਕਾਰੀ ਹੈ ਤੁਹਾਨੂੰ?
ਮੈਨੂੰ ਮੇਰੇ ਉਸਤਾਦ ਜੀ ਨੇ ਤਾਂ ਬਹੁਤ ਰਾਗ ਦੱਸਿਆ, ਪਰ ਮੈਂ ਹਜੇ ਤੱਕ ਸੱਤ ਕੁ ਰਾਗ ਮਸੀਂ ਆਉਂਦੇ ਮੈਨੂੰ।
ਕਿਹੜੇ ਕਿਹੜੇ ਰਾਗ ਮਾੜਾ ਦੱਸ ਦਿਓ। ਭੈਰਵੀ, ਸਾਰੰਗ, ਪਹਾੜੀ।
ਆ ਪਹਾੜੀ ਵੀ ਆਉਂਦਾ, ਸਾਰੰਗ ਵੀ ਆਉਂਦਾ, ਮਾਲਕੌਂਸ ਵੀ ਆਉਂਦਾ, ਚੰਦਰਕੌਂਸ ਵੀ ਆਉਂਦਾ।
ਜੀ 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 ਜੀ
ਮਤਲਬ ਜਿੰਨੇ ਕੁ ਗਾਇਕਾਂ ਨੂੰ ਚਾਹੀਦੇ ਹੁੰਦੇ ਮੈਨੂੰ ਉਹਨੇ ਉਦੋਂ ਵੱਧ ਆਉਂਦੇ ਆ।
ਜੀ ਜੀ ਜੀ। ਨਵੇਂ ਗਾਇਕੀ ਜਿਹੜੀ ਚੱਲ ਰਹੀ ਹੈ ਅੱਜ ਕੱਲ੍ਹ ਹਨਾ, ਇਹ 'ਚ ਕਿਹੜੇ ਰਾਗ ਸਭ ਤੋਂ ਵੱਧ ਜ਼ਿਆਦਾ ਚੱਲ ਰਹੇ ਆ? ਕਿਉਂਕਿ ਆਪਾਂ ਇਹ ਜਿਹੜੀ ਆਪਾਂ ਸਵਾਲ ਕਰ ਰਹੇ ਨਾ, ਜਿਹੜੇ ਨਵੇਂ ਮੁੰਡੇ ਗਾ ਰਹੇ ਆ ਉਹਨਾਂ ਨੂੰ ਇਹ ਤੋਂ ਬੜੀ ਨੌਲੇਜ ਮਿਲੂਗੀ।
ਦੇਖੋ ਜੀ, ਦੇਖੋ ਭਾਜੀ, ਇਹ ਇਹ ਇੱਕ ਬੜੀ ਮੈਂ ਤੁਸੀਂ ਬਹੁਤ ਵੱਡਾ ਸਵਾਲ ਕੀਤਾ ਹੈ।
ਜੀ
ਇਹ ਇਹਨਾਂ ਲੋਕ ਨਵੇਂ ਗਾਇਕਾਂ ਨੇ ਇੱਕ ਰਾਗ ਨੂੰ ਚੇਂਜ ਕਰਕੇ ਉਹਦਾ ਨਾਂ ਰੱਖਤਾ ਜ਼ਿਲ੍ਹਾ ਰਾਗ, ਜਦ ਕਿ ਉਹ ਰਾਗ ਨਹੀਂ ਹੈਗਾ ਕੋਈ।
ਜੀ। ਅੱਛਾ ਜੀ।
ਸਾਰੰਗ ਨੂੰ ਜ਼ਿਲ੍ਹਾ ਕਹਿੰਦੇ ਆ।
ਸਾਰੰਗ ਨੂੰ
ਇਹ ਇਹ ਜਿਹੜੇ ਲੋਕ ਆ, ਇਹਨਾਂ ਨੂੰ ਇੱਕ ਹੀ ਰਾਗ ਆਉਂਦਾ ਬਸ, ਜਾਂ ਜ਼ਿਲ੍ਹੇ 'ਚ ਗਾਈ ਜਾਂਦੇ ਆ, ਕਹਿ ਦਿੰਦੇ ਜ਼ਿਲ੍ਹਾ ਵਜਾ ਦਿਓ। ਇਹਨਾਂ ਨੂੰ ਪੁੱਛਣਾ ਚਾਹੀਦਾ ਜ਼ਿਲ੍ਹਾ ਰਾਗ ਹੈ ਕਿਹੜਾ, ਜਦ ਕਿ ਹੈ ਨਹੀਂਗਾ ਕੋਈ ਵੀ।
ਨਹੀਂ ਪਤਾ ਜੀ।
ਇਹਨਾਂ ਨੂੰ ਜੋ ਕਿਸੇ ਨੇ ਦੱਸਿਆ ਜਿੱਦਾਂ ਉਦਾਂ ਹੀ ਬੋਲੀ ਜਾਂਦੇ।
ਬਸ ਸਟੂਡੀਓ ਵਾਲਾ ਦਾ ਇੱਕ ਪੈਸਾ ਕਮਾਉਣ ਦੀ ਗੱਲ ਕੀਤੀ ਹੋਈ ਆ
ਸਟੂਡੀਓ ਵਾਲੇ ਸਿਰਫ ਪੈਸਾ, ਅਗਲੇ ਕਹਿੰਦੇ ਸਾਨੂੰ ਕੋਈ ਮਤਲਬ ਨਹੀਂ, ਪੈਸਾ ਦਿਓ ਤੇ ਗੀਤ ਕਰਾ ਕੇ ਜਾਓ ਬਸ।
ਜੀ। ਅੱਛਾ ਬੀਬਾ ਜੀ, ਬਾਈ ਜੀ ਦਾ ਸੁਭਾਅ ਕਿੱਦਾਂ ਦਾ?
ਸੁਭਾਅ ਤਾਂ ਇਹਨਾਂ ਦਾ ਬਹੁਤ ਵਧੀਆ ਆ, ਪਰ ਜਦੋਂ ਕਿਤੇ ਕੁਝ ਸਿਖਾਉਂਦੇ ਆ ਉਦੋਂ ਸੁਭਾਅ ਸੱਤਵੇਂ ਆਸਮਾਨ ਤੇ ਹੀ ਪਹੁੰਚ ਜਾਂਦਾ।
ਹੂੰ। ਕਦੇ ਸਟੇਜ ਤੇ ਅੱਖਾਂ ਕੱਢ ਡਰਾਉਂਦੇ ਡਰਾਉਂਦੇ ਆ?
ਨਹੀਂ, ਕਿਤੇ ਕੋਈ ਥੋੜੀ ਬਹੁਤੀ ਊਚ ਨੀਚ ਹੋ ਜਾਏ ਜਾਂ ਕੁਝ ਕੋਈ ਗਲਤੀ ਹੋ ਜਾਏ ਫਿਰ ਡਰਾਉਂਦੇ ਆ।
ਹਾਂ ਜੀ ਜੀ। ਘਰੇ ਜਾ ਕੇ ਭਾਂਡੇ ਤਾਂ ਨਹੀਂ ਖੜਕਾਉਂਦੇ ਫਿਰ?
ਨਹੀਂ, ਬਿਲਕੁਲ ਨਹੀਂ।
ਅੱਛਾ, ਇਹਦਾ ਮਤਲਬ ਸੁਭਾਅ ਜਿਵੇਂ ਤੁਹਾਡਾ ਹਸਮੁਖ ਉਦਾਂ ਹੀ ਇਹਨਾਂ ਦਾ ਹਸਮੁਖ ਹੈ, ਰਲ ਮਿਲ ਕੇ ਜੀ।
ਬਿਲਕੁਲ, ਇਹਨਾਂ ਦਾ ਸੁਭਾਅ ਬਹੁਤ ਨਾਈਸ ਆ, ਬਹੁਤ ਹਸਮੁਖ ਨੇ।
ਹਾਂ ਬੀਬਾ ਜੀ, ਹੁਣ ਤੱਕ ਕਿਹੜੇ ਕਿਹੜੇ ਕਲਾਕਾਰਾਂ ਨਾਲ ਗਾ ਚੁੱਕੇ ਹੋ ਤੁਸੀਂ, ਸਟੇਜਾਂ ਲਾ ਚੁੱਕੇ ਹੋ ਹਨਾ?
ਇਕੱਲੇ ਥੋੜੇ ਬਹੁਤੇ ਲਗਾਈਆਂ ਸੀਗੀਆਂ ਸਟੇਜਾਂ ਮਤਲਬ, ਪਰ ਸਿਰਫ ਧਾਰਮਿਕ ਗਾਉਂਦੀ ਸੀ ਤੇ ਇਹਨਾਂ ਨੇ ਮੈਨੂੰ ਮਤਲਬ ਡਿਊਟ ਗਾਇਕੀ ਦੇ ਵਿੱਚ ਇਹਨਾਂ ਦੇ ਨਾਲ ਹੀ ਗਾਇਆ, ਇਹੀ ਲੈ ਕੇ ਆਏ ਆ ਨਾਲ।
ਜੀ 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 ਜੀ। ਅੱਛਾ ਬਾਈ ਜੀ ਦੀ ਜੋੜੀ ਦੇ ਨਵੇਂ ਗੀਤ ਕਿਹੜੇ ਕਿਹੜੇ ਆ ਰਹੇ ਆ?
ਗੀਤ ਤਾਂ ਭਾਜੀ ਮੈਂ ਛੇ ਹੁਣ ਰਿਕਾਰਡ ਕਰਵਾਤੇ ਆ।
ਜੀ।
ਇੱਕ ਤਾਂ ਨਾਗ ਦੀ ਬੱਚੀ, ਇੱਕ ਸੁਣਿਆ ਗੱਪੀ, ਇਹੋ ਜਿਹੇ ਗਾਣੇ ਮੇਰੇ ਮੈਂ ਲਿਖ ਮੈਂ ਲਿਖਦਾ ਇਦਾਂ ਦੇ ਗਾਣੇ ਆਪ ਆਪ ਹੀ ਲਿਖਦਾ।
ਵਾਹ, ਕਰੰਟ ਵਾਲੇ ਆ। ਅੱਛਾ, ਕਰੰਟ ਵਾਲੇ ਆ ਗੀਤ।
ਹਾਂਜੀ, ਲਿਖਦੇ ਵੀ ਆ।
ਇੱਕ ਨੌ ਪਰ ਦੀ ਸ਼ੀਸ਼ੀ ਵਰਗੀ ਮਰ ਜੂਗੀ ਕੁਝ ਖਾ ਕੇ, ਇਦਾਂ ਦੇ ਗਾਣੇ ਮੈਂ ਲਿਖਦਾ।
ਆ ਨੌ ਪਾਲਸ ਬਾਕੀ ਮੂੰਹ ਜਦੋਂ ਜੀਭ ਤੇ ਲੱਗਦੀ ਆ ਨਾ, ਕਰੰਟ ਜਿਹਾ ਸੇੜਦੀ ਆ ਨਾ, ਨਹੀਂ ਲੰਘਦੀ ਹੈ ਬਈ, ਸਹੀ ਗੱਲ ਆ।
ਤੇ ਇੱਕ ਮੇਰਾ ਇੱਕ ਮੇਰਾ ਗੀਤ
ਚਾਹੀਦਾ ਗੀਤ ਇਦਾਂ ਦਾ। ਅੱਛਾ ਨਾਗ ਦੀ ਬੱਚੀ ਆ ਜਿਹੜਾ, ਉਹ ਵੀ ਨਾਗ ਦੀ ਬੱਚੀ ਵਰਗਾ ਹੀ ਆ।
ਉਹ ਮੈਂ ਕੁਝ ਹੋਰ ਲਿਖਿਆ ਸੀ, ਪਰ ਜਦੋਂ ਮੈਂ ਪੂਰਾ ਗਾਣਾ ਲਿਖ ਕੇ ਨਾ ਮੈਂ
ਮੜਾ ਸੁਣਾ ਦਿਓ ਇੱਕ ਸਤਾਈ ਅੰਤਰਾ ਦੋਨੇ ਨੇ।
ਹੋ ਰੂਪ ਤੇਰਾ ਡੁੱਲ ਡੁੱਲ ਪੈਂਦਾ ਮੱਖਣੇ, ਤੇਰਾ ਡੁੱਲ ਡੁੱਲ ਪੈਂਦਾ ਮੱਖਣੇ, ਕੀ ਲੱਭੀਏ ਨੀ ਇਹਦਾ ਹੱਲ ਨੀ। ਤੇਰੇ ਵਰਗੀ ਨੂੰ ਕੀਲ ਕੇ ਪਟਾਰੀ ਵਿੱਚ ਪਾਉਣਾ ਕੋਈ ਸੌਖੀ ਗੱਲ ਨਹੀਂ, ਤੇਰੇ ਵਰਗੀ ਨੂੰ ਕੀਲ ਕੇ ਪਟਾਰੀ ਵਿੱਚ ਪਾਉਣਾ ਕੋਈ ਸੌਖੀ ਗੱਲ ਨਹੀਂ।
ਤੇਰੇ ਅੱਗੇ ਮੈਂ ਚਲਾਉਂ ਜ਼ੋਰ ਸੱਜਣਾ, ਅੱਗੇ ਮੈਂ ਚਲਾਉਂ ਜ਼ੋਰ ਸੱਜਣਾ, ਮੈਂ ਤਾਂ ਹੀ ਖੜੀ ਇੱਕ ਤਣ ਕੇ। ਮੈਂ ਵੀ ਨਾਗ ਦੀ ਬੱਚੀਆਂ ਸੁਣ ਸੱਜਣਾ, ਵੇ ਲੜੂ ਤੇਰੇ ਸੀਨੇ ਚੜ ਕੇ। ਮੈਂ ਵੀ ਨਾਗ ਦੀ ਬੱਚੀਆਂ ਸੁਣ ਮੱਖਣਾ, ਵੇ ਲੜੂ ਤੇਰੇ ਸੀਨੇ ਚੜ ਕੇ।
ਪ੍ਰੀਤ ਚਾ ਤੇਰਾ ਗਿਆ ਨਾ ਸੰਭਾਲਿਆ, ਨੀ ਬਾਰਾਂ ਸਾਲ ਬਾਅਦ ਤੈਨੂੰ ਮਸਾਂ ਪਾਲਿਆ, ਨੀ ਤੈਨੂੰ ਮਸਾਂ ਪਾਲਿਆ। ਪ੍ਰੀਤ ਚਾ ਤੇਰਾ ਗਿਆ ਨਾ ਸੰਭਾਲਿਆ, ਹਾਏ ਨੀ ਬਾਰਾਂ ਸਾਲ ਬਾਅਦ ਤੈਨੂੰ ਮਸਾਂ ਪਾਲਿਆ, ਨੀ ਤੈਨੂੰ ਮਸਾਂ ਪਾਲਿਆ, ਨੀ ਲੈ ਲਈਏ ਲਾਵਾਂ ਚੱਲ ਨੀ, ਤੇਰੇ ਵਰਗੀ ਨੂੰ ਕੀਲ ਕੇ ਪਟਾਰੀ ਵਿੱਚ ਪਾਉਣਾ ਕੋਈ ਸੌਖੀ ਗੱਲ ਨਹੀਂ, ਤੇਰੇ ਵਰਗੀ ਨੂੰ ਕੀਲ ਕੇ ਪਟਾਰੀ ਵਿੱਚ ਪਾਉਣਾ ਕੋਈ ਸੌਖੀ ਗੱਲ ਨਹੀਂ।
ਲੋਕਾਂ ਵਾਸਤੇ ਮੈਂ ਭਾਵੇਂ ਹੀ ਹਨੇਰੀਆਂ, ਸੁਣ ਖਰਲਾਂ ਦੇ ਫੁੱਲ ਵੇ ਮੈਂ ਤੇਰੀਆਂ।
ਹਾਂ,
ਹੋ ਲੋਕਾਂ ਵਾਸਤੇ ਮੈਂ ਭਾਵੇਂ ਹੀ ਹਨੇਰੀਆਂ, ਸੁਣ ਖਰਲਾਂ ਦੇ ਫੁੱਲ ਵੇ ਮੈਂ ਤੇਰੀਆਂ। ਚੂੜਾ ਬਾਹਾਂ ਵਿੱਚ ਚੜ ਕੇ ਮੈਂ ਵੀ ਨਾਗ ਦੀ ਬੱਚੀਆਂ, ਸੁਣ ਮੱਖਣਾ ਵੇ ਲੜੂ ਤੇਰੇ ਸੀਨੇ ਚੜ ਕੇ।
ਤੇਰੇ ਵਰਗੀ ਨੂੰ ਕੀਲ ਕੇ ਪਟਾਰੀ ਵਿੱਚ ਪਾਉਣਾ ਕੋਈ ਸੌਖੀ ਗੱਲ ਨਹੀਂ,
ਮੈਂ ਵੀ ਨਾਗ ਦੀ ਬੱਚੀਆਂ, ਸੁਣ ਮੱਖਣਾ ਵੇ ਲੜੂ ਤੇਰੇ ਸੀਨੇ ਚੜ ਕੇ।
ਤੇਰੇ ਵਰਗੀ ਨੂੰ ਕੀਲ ਕੇ ਪਟਾਰੀ ਵਿੱਚ ਪਾਉਣਾ ਕੋਈ ਸੌਖੀ ਗੱਲ ਨਹੀਂ।
ਕਿਉਂਕਿ ਜਿੰਨੀ ਤੁਹਾਨੂੰ ਨੌਲੇਜ ਹੈ, ਮੈਂ ਦੇਖਿਆ ਨਹੀਂ ਅੱਜ ਕੱਲ੍ਹ ਕਾਫੀ ਘੱਟ ਕਲਾਕਾਰਾਂ ਨੂੰ ਹੁੰਦੀ ਹੈ ਜਿੰਨੀ ਨੌਲੇਜ ਤੁਹਾਨੂੰ ਆ, ਹਨਾ? ਤੇ ਤੁਹਾਨੂੰ ਕਿਹੜੇ ਕਿਹੜੇ ਕਲਾਕਾਰ ਪਸੰਦ ਨੇ? ਚਲੋ ਅਸੀਂ ਸਾਨੂੰ ਤਾਂ ਜਿਵੇਂ ਅਮਰ ਸਿੰਘ ਚਮਕੀਲਾ ਪਸੰਦ ਆ, ਹਨਾ, ਸਦੀਕ ਸਾਹਿਬ, ਮਾਨਕ ਸਾਹਿਬ ਅਸੀਂ ਸੁਣਦੇ ਰਹਿੰਦੇ ਹਾਂ।
ਹੂੰ
ਤੁਹਾਨੂੰ ਵੀ ਕੋਈ ਕਲਾਕਾਰ ਪਸੰਦ ਹੋਣੇ ਜਿਹੜੇ ਜਿਹੜੇ?
ਮੈਂ ਸਭ ਤੋਂ ਜ਼ਿਆਦਾ ਪਸੰਦ, ਜ਼ਿਆਦਾ ਮੀਨਸ ਕਹਿਣ ਦਾ ਮਤਲਬ ਮੈਂ ਸੁਣਦਾ ਜਿਹਨੂੰ ਜ਼ਿਆਦਾ, ਮੈਂ ਨੁਸਰਤ ਸਾਹਿਬ ਨੂੰ ਬਹੁਤ ਸੁਣਿਆ, ਨੁਸਰਤ ਫਤਿਹ ਅਲੀ ਖਾਨ ਨੂੰ ਬਹੁਤ ਸੁਣਿਆ, ਗੁਲਾਮ ਅਲੀ ਸਾਹਿਬ ਨੂੰ ਬਹੁਤ ਸੁਣਿਆ, ਸੁਣਦਾ ਵੀ ਹਾਂ, ਹੁਣ ਵੀ ਸੁਣਦਾ।
ਹਾਂਜੀ। ਨੁਸਰਤ ਫਤਿਹ ਅਲੀ ਖਾਨ।
ਤੇ ਜੇ ਮੈਂ ਪੰਜਾਬ ਦੀ ਗੱਲ ਕਰਾਂ,
ਜੇ ਅੱਜ ਕੱਲ੍ਹ ਕਿਤੇ ਕਵਾਲੀ ਦਾ ਪੰਗਾ ਪੈ ਜਾਵੇ ਫਿਰ ਕਰ ਲਓਗੇ ਕਵਰ?
ਹਾਂ ਮੈਨੂੰ ਜਿੱਥੇ ਮਰਜ਼ੀ ਬਿਠਾ ਦਿਓ, ਮੈਂ ਕਵਾਲੀ ਵੀ ਠੋਕ ਕੇ ਗਾਊਂਗਾ, ਮੈਨੂੰ ਮਾਰਾ ਬਸ ਮੌਕਾ ਚਾਹੀਦਾ।
ਅੱਛਾ ਜੀ। ਜੀ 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 ਜੀ।
ਤੇ ਸਰਦੂਲ ਭਾਜੀ ਮੈਨੂੰ ਤਾਂ ਪਸੰਦ ਆ ਕਿਉਂਕਿ ਸਰਦੂਲ ਭਾਜੀ ਦੀ ਗਾਇਕੀ ਬਹੁਤ ਅੱਛੀ ਆ ਸੀਗੀ। ਚਲੋ ਪ੍ਰਮਾਤਮਾ ਕਰੇ ਨਹੀਂ ਦੁਨੀਆ ਤੇ ਰਹੇ, ਪਰ ਲੇਕਿਨ ਮੈਂ ਉਹਨਾਂ ਦਾ ਫੈਨ ਬਹੁਤ ਹਾਂ।
ਹੂੰ। ਆਪਾਂ ਕੁਝ ਇੱਕ ਗੱਲ ਨਾ ਕਲਾਕਾਰਾਂ ਦੇ ਲੈਵਲ ਦੀ ਕਰ ਲਈਏ।
ਹਾਂਜੀ
ਸਟੇਜ ਦੇ ਉੱਤੇ ਕਲਾਕਾਰਾਂ ਨੂੰ ਕਿਹੜੀ ਗੱਲ ਦਾ ਧਿਆਨ ਰੱਖਣਾ ਚਾਹੀਦਾ?
ਹਾਂਜੀ ਹਾਂਜੀ। ਕਲਾਕਾਰ ਦੇਖੋ ਜੀ, ਪਹਿਲਾਂ ਤਾਂ ਮੈਂ ਸਿੱਧੀ ਇੱਕ ਗੱਲ ਜਾਣਦਾ ਕਿ ਜਦੋਂ ਕਲਾਕਾਰ ਸਟੇਜ ਦੇ ਉੱਤੇ ਐਂਟਰੀ ਕਰਦਾ ਨਾ ਆਪਣੇ, ਕਲਾਕਾਰ ਨੂੰ ਕੀ ਚਾਹੀਦਾ?
ਜੀ
ਮੈਂ ਇੱਕ ਛੋਟੀ ਜਿਹੀ ਗੱਲ ਦੱਸਣ ਲੱਗਾ, ਮੈਂ ਆਪਣਾ ਐਕਸਪੀਰੀਅੰਸ ਤੀਹ ਸਾਲ ਦਾ, ਵੀ ਕਲਾਕਾਰ ਨੂੰ ਕੀ ਚਾਹੀਦਾ?
ਜੀ ਜੀ
ਕਲਾਕਾਰ ਨੂੰ ਸਿਰਫ ਗਾਇਕ ਗਾਉਣ ਦੇ ਨਾਲ ਨਾਲ ਲੋਕਾਂ 'ਚ ਵਿਚਰਨਾ ਬਹੁਤ ਜ਼ਰੂਰੀ ਆ।
ਜੀ।
ਜਿਹੜਾ ਕਲਾਕਾਰ ਆਪਣੇ ਨਾਲ ਬਾਉਂਸਰ ਜੇ ਆ ਜਿਹੜੇ ਅੱਜ ਕੱਲ੍ਹ ਤੁਰੇ ਫਿਰਦੇ ਲੈ ਕੇ ਉਹ ਦਸ ਕੁ ਇੱਧਰ ਦਸ ਕੁ ਇੱਧਰ, ਇਹਨਾਂ ਨੂੰ ਪੁੱਛੇ ਵੀ ਤੁਹਾਨੂੰ ਕਿਹੜੀ ਕਾਹਦੀ ਕਾਹਦੀ ਪ੍ਰੋਬਲਮ ਆ?
ਇਹਨਾਂ ਕੋਈ ਬੜਾ ਫਾਇਦਾ ਨਹੀਂ ਹੈਗਾ। ਜੀ ਜੀ ਜੀ। ਆਓ ਆਪਾਂ ਨੂੰ ਕਾਹਦਾ ਡਰ ਆ।
ਜਿਹੜਾ ਕਲਾਕਾਰ ਆ ਉਹਨੂੰ ਕਾਹਦਾ ਡਰ ਆ?
ਜੀ ਜੀ
ਤੇ ਜੇ ਉਹਨੂੰ ਡਰ ਆ ਫਿਰ ਕਲਾਕਾਰ ਨਹੀਂ ਹੋਏਗਾ, ਉਹ ਇੱਕ ਸ਼ੋਸ਼ੇਬਾਜ਼ੀ ਆ।
ਜੀ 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 ਜੀ। ਬੀਬਾ ਜੀ, ਕੋਈ ਐਸੀ ਯਾਦ ਜਿਹੜੀ ਕਦੇ ਨਾ ਭੁੱਲਦੀ ਹੋਵੇ, ਜਿਹੜਾ ਤੁਸੀਂ ਹੱਸ ਕੇ ਜਵਾਬ ਦਿੰਦੇ ਹੋ ਨਾ ਜ਼ਿਆਦਾ, ਹੈ ਨਾ, ਵੈਸੇ ਹੀ ਮੋਹ ਲੈਂਦੇ ਹੋ ਤੁਸੀਂ,
ਕੋਈ ਐਸੀ ਯਾਦ ਨਹੀਂ।
ਹਾਂ,
ਹਨਾ?
ਅੱਛਾ,
ਪਰਮਾਤਮਾ
ਮੋਤੀ ਕਰਦੇ ਆ।
ਚਲੋ thank you, ਧੰਨਵਾਦ।
ਨਹੀਂ, ਪਰਮਾਤਮਾ ਚੜ੍ਹਦੀ ਕਲਾ ਹੀ ਰੱਖੇ ਨਾ, ਸਾਰਿਆਂ ਦੇ ਚਿਹਰਿਆਂ ਤੇ ਰੌਣਕ ਨਹੀਂ, ਸਾਰਿਆਂ ਦੇ ਚਿਹਰਿਆਂ ਤੇ ਰੌਣਕ ਰਹੇ।
ਯਾਦਾਂ ਤਾਂ ਹੈਗੀਆਂ ਨੇ,
ਜੀ
thank you, ਧੰਨਵਾਦ ਆ। ਤੇ ਯਾਦਾਂ ਤਾਂ ਹੈਗੀਆਂ ਨੇ ਬਹੁਤ ਸਾਰੀਆਂ, ਪਰ ਇਹਨਾਂ ਦੇ ਨਾਲ ਬਿਤਾਏ ਹੋਏ ਪਲ ਜਿਹੜੇ ਉਹ ਜ਼ਿਆਦਾ ਯਾਦ ਰਹਿੰਦੇ ਨੇ।
ਜੀ। ਚਲੋ
ਕਿਉਂਕਿ ਜਿਵੇਂ ਅੱਜ ਤੋਂ ਬਾਰਾਂ ਸਾਲ ਪਹਿਲਾਂ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਸੀਗਾ, ਇਹਨਾਂ ਇਹਨਾਂ ਦੇ ਗਾਣੇ।
ਅੱਛਾ, ਬਾਰਾਂ ਸਾਲ ਪਹਿਲਾਂ ਕਿਤੇ ਹੀਰਾਂ ਵਾਲੀ ਗੱਲ ਤਾਂ ਨਹੀਂ ਵੀ ਬਾਰਾਂ ਸਾਲ ਉਹਨੇ ਮੱਝਾਂ ਚਰਾਈ ਵੀ ਆਪਾਂ ਚਲ ਬਾਰਾਂ ਸਾਲ ਦੀ
ਬਿਲਕੁਲ ਜੀ।
ਉਹਨੇ ਬਾਰਾਂ ਸਾਲ ਕੀਤਾ, ਮੈਂ ਚੌਦਾਂ ਸਾਲ ਬਨਵਾਸ ਕੱਟਿਆ।
ਜੀ, ਗਿਆਰਾਂ ਪੂਰੇ ਬਾਰਾਂ ਸਾਲ ਹੀ ਜੀ।
ਬਿਲਕੁਲ ਜੀ, ਤੇਰ੍ਹਵੇਂ ਸਾਲ 'ਚ ਸਾਡੀ ਹੁਣ ਦੁਬਾਰਾ ਮੁਲਾਕਾਤ ਹੋਈ ਆ।
ਅੱਛਾ ਅੱਛਾ, ਵਿਚਾਲੇ ਗੈਪ ਜਿਹੜਾ ਰਿਹਾ
ਬਸ ਆਪਣੇ ਆਪਣੇ ਰਸਤਿਆਂ ਤੇ।
ਕੰਮਾਂ ਕਾਰਾਂ 'ਚ ਲੱਗ ਗਏ।
ਬਿਲਕੁਲ ਜੀ।
ਜੀ ਜੀ। ਅੱਛਾ, ਫਿਰ ਕਿਵੇਂ ਮਿਲ ਹੋਇਆ?
ਤੇ ਇਹਨਾਂ ਨੇ ਮੈਨੂੰ ਫਸਟ ਟਾਈਮ ਮਤਲਬ ਆਪਣੀ ਇਹਨਾਂ ਦਾ Song ਸੀਗਾ ਆਇਆ ਨਵੇਂ new ਇਅਰ ਦੇ ਵਿੱਚ ਦੋ ਹਜ਼ਾਰ ਦਸ 'ਚ, ਉਹਦੇ ਵਿੱਚ ਇਹਨਾਂ ਨੇ ਮਾਡਲਿੰਗ ਕਰਵਾਈ ਸੀ ਮੇਰੇ ਤੋਂ ਨਾਲ, ਆਪਣੇ ਨਾਲ ਹੀ।
ਜੀ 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 ਜੀ
ਉਹ ਯਾਦਾਂ ਜਾਣੀ ਅੱਜ ਤੱਕ ਮੈਂ ਭੁਲਾ ਨਹੀਂ ਸਕੀ।
ਜੀ, ਦੁਬਾਰਾ ਫਿਰ ਪਰਮਾਤਮਾ ਨੇ ਮਿਲਾਤਾ ਹਨਾ।
ਬਿਲਕੁਲ।
ਬਾਈ ਜੀ, ਜ਼ਿੰਦਗੀ ਦੇ ਵਿੱਚ ਕਿਹੜੇ ਕਿਹੜੇ ਸੱਜਣਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਮੈਂ ਆਪਣੇ ਮਾਤਾ ਪਿਤਾ ਦਾ ਧੰਨਵਾਦ ਕਰਦਾ। ਮੇਰੇ ਡੈਡੀ ਸਰਦਾਰ ਮੋਹਨ ਸਿੰਘ, ਮੇਰੀ ਮੰਮੀ ਮਾਤਾ ਤੇਜ ਕੌਰ, ਤੇ ਉਹਨਾਂ ਦਾ ਸਭ ਤੋਂ ਵੱਧ ਧੰਨਵਾਦ ਮੈਂ ਕਰਦਾ ਕਿ ਮੈਨੂੰ ਉਹਨਾਂ ਨੇ ਇਸ ਦੁਨੀਆ ਤੇ ਲਿਆਂਦਾ।
ਜੀ ਜੀ, ਸਹੀ। ਆਪਾਂ ਨੂੰ ਸਾਰਿਆਂ ਨੂੰ ਚਲੋ ਮਾਂ ਪਿਓ ਦਾ ਧੰਨਵਾਦ ਵੀ ਕਰਨਾ ਚਾਹੀਦਾ ਹੈ ਨਾ।
ਕਰਨਾ ਵੀ ਚਾਹੀਦਾ
ਤੇ
ਜੀ ਜੀ।
ਜੀ,
ਪਰ ਇਹ ਇਹ ਉਹਦੇ ਚ ਨਾਲ ਨਿੱਕੀ ਜਿਹੀ ਗੱਲ ਮੈਂ ਜੋੜ ਦਿੰਦਾ ਇਹ ਕਿ ਮੈਂ ਉਹਨਾਂ ਦੀ ਸੇਵਾ ਨਹੀਂ ਕਰ ਸਕਿਆ, ਕਿਉਂਕਿ ਉਹ ਛੋਟੇ ਹੁੰਦੇ ਮੇਰੇ, ਮੈਂ ਜਦੋਂ ਨਿੱਕਾ ਸੀਗਾ, ਉਹ ਸਵਰਗ ਸਿਧਾਰ ਗਏ। ਤੇ ਬਾਕੀ ਮੈਂ ਆਪਣੇ ਭਰਾਵਾਂ ਦਾ ਬਹੁਤ thank you ਕਰਦਾ, ਬੜੇ ਚੰਗੇ ਆ ਸਾਰੇ ਭਰਾ। ਤੇ ਦੂਸਰਾ ਮੇਰੇ ਜਿਹੜੇ ਮੈਨੂੰ ਜਿਹਨਾਂ ਸੱਜਣਾ, ਜਦੋਂ ਜਦੋਂ ਤੁਸੀਂ ਹੋ ਗਏ, ਜਿਵੇਂ ਮੈਨੂੰ ਨਵੇਂ ਨਵੇਂ ਨੂੰ ਜਦੋਂ ਮੈਂ ਮਾਸਟਰ ਰਾਮ ਕ੍ਰਿਸ਼ਨ ਜੀ, ਉਹਨਾਂ ਨੇ ਮੈਨੂੰ ਇਸ ਲਾਈਨ 'ਚ ਪਾਇਆ।
ਰਾਮ ਕਿਸ਼ਨ ਜੀ,
ਉਸ ਤੋਂ ਬਾਅਦ ਮੈਂ ਸਕੂਲੋਂ ਕੋਈ ਕਿਸੇ ਹੋਰ ਸਕੂਲ ਦਾਖਲ ਹੋ ਗਿਆ, ਉੱਥੇ ਮਾਸਟਰ ਸਰਵਣ ਸਿੰਘ ਅੱਬੋਵਾਲ, ਉਹਨਾਂ ਨੇ ਮੈਨੂੰ ਕੋਲੋਂ ਪੈਸੇ ਦੇ ਕੇ ਮੈਨੂੰ ਭੇਜਣਾ ਗਾਉਣ ਵਾਸਤੇ।
ਇਹ ਵੀ ਬਹੁਤ ਵਧੀਆ ਇੱਕ ਉਹਨਾਂ ਬੰਦਿਆਂ ਦਾ ਧੰਨਵਾਦ ਕਰਨਾ ਚਾਹੀਦਾ ਜਿਹਨਾਂ ਨੇ ਹੌਸਲਾ ਦੇਣਾ। ਜਿਹੜੇ ਤੁਹਾਡੇ ਸਲਾਹਕਾਰ ਮਾੜੇ ਆ ਤਾਂ ਤੁਸੀਂ ਫੇਲ ਹੋ ਜਾਓਗੇ, ਜੇ ਸਲਾਹਕਾਰ ਤੁਹਾਡੇ ਤਕੜੇ ਨਾ ਤੁਸੀਂ ਕਾਮਯਾਬ ਹੀ ਹੋਵੋਗੇ।
ਉਸ ਤੋਂ ਹਾਂਜੀ, ਤੇ ਉਸ ਤੋਂ ਬਾਅਦ ਮੇਰੀ ਮੈਂ ਸਭ ਤੋਂ ਵੱਧ ਧੰਨਵਾਦ ਉਹ ਉਹ ਕਰਦਾ ਕਿ ਬਲਜਿੰਦਰ ਮਾਨ ਭਾਜੀ ਦਾ।
ਜੀ
ਬਲਜਿੰਦਰ ਮਾਨ ਮਾਲਪੁਰ ਤੋਂ ਪੱਤਰਕਾਰ ਅਕਾਲੀ ਅਜੀਤ ਅਖਬਾਰ ਦੇ, ਤੇ ਕਰੂੰਬਲਾਂ ਉਹ ਕਿਤਾਬ ਕੱਢਦੇ ਇੱਕ, ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ।
ਜੀ
ਬਲਵੀਰ ਸਿੰਘ ਪੱਟੀ, ਉਹਨਾਂ ਨੇ ਬੜੀ, ਇਹਨਾਂ ਦੀ ਬਦੌਲਤ ਮੈਂ ਆਪਣੇ ਉਸਤਾਦ ਜੀ ਨੂੰ ਮਿਲਿਆ, ਪ੍ਰੋਫੈਸਰ ਐਲ ਡੀ ਪਰਦੇਸੀ ਸਾਹਿਬ ਨੂੰ, ਜਿਨ੍ਹਾਂ ਦੀ ਬਦੌਲਤ ਮੈਂ ਅੱਜ ਇਹ ਤੁਹਾਡੇ ਸਾਹਮਣੇ ਬੈਠਾ। ਤੇ ਉਦੋਂ ਵੱਧ ਧੰਨਵਾਦ ਉਸ ਭਾਜੀ ਦਾ ਜਿਹਨੇ ਮੈਨੂੰ ਇਸ ਲਾਈਨ ਦੇ ਵਿੱਚ ਪਾਉਣ ਤੋਂ ਬਾਅਦ ਮੈਨੂੰ ਉਸਤਾਦ ਜੀ ਤੋਂ ਬਾਅਦ ਦੱਸਣਾ ਸ਼ੁਰੂ ਕੀਤਾ, ਅਵਤਾਰ ਸਿੰਘ ਸੰਧੂ ਭਾਜੀ, ਹਰਵਲਮ ਸੰਗੀਤ ਸੰਮੇਲਨ ਦੇ ਗੋਲਡ ਮੈਡਲਿਸਟ ਆ ਉਹ, ਮੇਰੇ ਗੁਰ ਭਾਈ ਆ।
ਜੀ। ਉਸਤਾਦ ਤੁਹਾਡੇ ਉਸਤਾਦ
ਮੇਰੇ ਉਸਤਾਦ ਜੀ ਪੂਰੇ ਹੋ ਗਏ,
ਕੀ ਨਾਮ ਸੀ ਉਹਨਾਂ ਦਾ?
ਪ੍ਰੋਫੈਸਰ ਐਲ ਡੀ ਪਰਦੇਸੀ ਸਾਹਿਬ।
ਜੀ ਜੀ। ਕਿੰਨੇ ਕੁ ਚੇਲੇ ਉਹਨਾਂ ਦੇ?
ਉਹਨਾਂ ਕੋਲ ਦੇਖੋ ਜੀ, ਮੈਂ ਹੁਣ ਨਾਂ ਕੀ ਲਵਾਂ, ਬਹੁਤ singer ਜਿਹੜੇ ਬਣੇ ਫਿਰਦੇ ਅੱਜ, ਇਹ ਸਾਰੇ ਲਾਈਨ 'ਚ ਲੱਗੇ ਹੁੰਦੇ ਸੀ, ਪਰ ਲੇਕਿਨ ਇਹਨਾਂ ਨੇ ਉਹਨਾਂ ਦਾ ਨਾਂ ਨਹੀਂ ਕਦੇ ਯੂਜ਼ ਕੀਤਾ ਅੱਜ ਤੱਕ।
ਹਾਂ ਜੀ ਜੀ।
ਇਹਨਾਂ ਨੇ ਦੱਸਿਆ ਨਹੀਂ ਮੈਂ ਸਿੱਖਿਆ ਕਿਹਦੇ ਕੋਲ। ਇਹਨਾਂ ਨੇ ਬਾਅਦ ਚ ਕਹਿਤਾ ਮੈਂ ਫਲਾਣੇ ਦਾ ਸ਼ਾਗਿਰਦ ਹਾਂ, ਮੈਂ ਫਲਾਣੇ ਦਾ ਸ਼ਾਗਿਰਦ
ਨਹੀਂ ਜੀ, ਇਹ ਗੱਲ ਨਹੀਂ, ਆਪਾਂ ਨੂੰ ਸਟਾਰ ਕਲਾਕਾਰ ਦਾ ਨਾਮ ਨਹੀਂ ਲੈਣਾ ਚਾਹੀਦਾ, ਜਿਹਤੋਂ ਸਿੱਖਿਆ ਲਈ ਹੈ ਉਹਨਾਂ ਦਾ ਨਾਮ ਲੈਣਾ ਚਾਹੀਦਾ।
ਹਾਂ।
ਇਹ ਗੱਲ
ਮੈਨੂੰ ਮੈਨੂੰ ਵੀ ਕਿਹਾ ਸੀ ਉਹਨਾਂ ਨੇ ਕਿ ਤੂੰ ਵੀ ਕਿਸੇ ਚੰਗੇ ਉਸ ਗਾਉਣ ਵਾਲੇ ਦਾ ਚੇਲਾ ਪੈ ਜਾ, ਤੇਰਾ ਨਾਂ ਛੇਤੀ ਬਣ ਜੂ। ਤੇ ਮੇਰੇ ਮੂੰਹੋਂ ਜ਼ੁਬਾਨ ਇਹ ਨਿਕਲੀ ਕਿ ਉਸਤਾਦ ਜੀ ਮੈਂ ਤੁਹਾਡੇ ਕੋਲ ਸਿੱਖਣਾ, ਮੈਂ ਇਹਨਾਂ ਦਾ ਚੇਲਾ ਨਹੀਂ ਬਣਨਾ, ਮੈਂ ਇਹਨਾਂ ਦੀ ਲਾਈਨ 'ਚ ਖੜਾ ਹੋਣਾ, ਭਾਵੇਂ ਪਿੱਛੇ ਖੜਾ ਹੋਵਾਂ, ਇੱਕ ਦਿਨ ਤਾਂ ਅੱਗੇ ਆਉਂਗਾ ਹੀ।
ਇਹ ਤਾਂ ਹੈ। ਅੱਛਾ ਪ੍ਰੀਤ ਜੀ, ਜਿੰਨਾ ਤੁਹਾਡਾ ਨਾਮ ਪਿਆਰਾ ਵਾ ਹਨਾ, ਬਹੁਤ ਪਿਆਰਾ ਨਾਮ ਤੁਹਾਡਾ, ਸੁਭਾਅ ਵੀ ਇੰਨਾ ਹੀ ਪਿਆਰਾ ਕਿ ਗਰਮ ਥੋੜ੍ਹੇ ਜਿਹੇ?
ਸੁਭਾਅ ਗਰਮ ਵੀ ਹੋ ਜਾਂਦਾ ਵੈਸੇ, ਪਰ ਜ਼ਿਆਦਾਤਰ ਨਾਰਮਲ ਹੀ ਰੱਖੀਦਾ ਆਪਣੇ ਆਪ ਜੀ।
ਜੀ। ਚਲੋ ਨਰਮ ਹੀ ਰਹਿਣਾ ਚਾਹੀਦਾ ਹੈ ਨਾ। ਫੁੱਲ ਸਾਹਿਬ, ਆਪਾਂ ਪਿਆਰ ਭਰੇ ਸਰੋਤਿਆਂ ਨੂੰ ਹਨਾ ਕੋਈ ਵੀ ਸੁਨੇਹਾ ਦੇਣਾ ਚਾਹੇ?
ਸੁਨੇਹਾ ਭਾਜੀ, ਮੈਂ ਦੇਖੋ ਮੇਰੇ ਤੋਂ ਜ਼ਿਆਦਾ ਵੱਧ ਸਿਆਣੇ ਆ ਸਰੋਤੇ, ਸੁਨੇਹਾ ਕੋਈ ਨਹੀਂ ਮੇਰੇ ਨੂੰ, ਮੇਰੇ ਕੋਲ ਬੇਨਤੀ ਆ ਕਿ ਚੰਗੀ ਸ਼ਾਇਰੀ, ਚੰਗਾ ਗਾਇਕ, ਚੰਗੇ ਬੰਦੇ ਨੂੰ ਸੁਣੋ, ਚੰਗੇ ਬੰਦੇ ਦੀ ਸਪੋਰਟ ਕਰੋ।
ਜੀ ਜੀ
ਇਹ ਲੰਡੂ ਲੁੰਡੂ ਜਿਹੜੇ ਬਾਲ ਰੰਗ ਬਰੰਗੇ ਤੱਕ ਕਰਕੇ ਤੁਰੇ ਫਿਰਦੇ, ਇਹਨਾਂ ਨੂੰ ਨਾ ਇਹਦਾ ਮਗਰ ਨਾ ਤੁਰੇ ਫਿਰੋ। ਇਹ ਦੋ ਚਾਰ ਸਾਲ ਦੀ ਗਾਇਕੀ ਆ ਇਹਨਾਂ ਦੀ, ਇਹ ਲੱਭਦੇ ਨਹੀਂ ਮੁੜ ਕੇ। ਸਦੀਕ ਸਾਹਿਬ ਆ, ਕਿੰਨੇ ਅੱਛੇ, ਅੱਜ ਤੋਂ ਕਿੰਨੇ ਸਾਲ ਪਹਿਲਾਂ, ਚਾਲੀ ਚਾਲੀ ਸਾਲ ਹੋ ਗਏ ਉਹਨਾਂ ਨੂੰ, ਅੱਜ ਵੀ ਸਟਿਲ ਉਦਾਂ ਹੀ ਚੱਲਦੇ ਆ।
ਜੀ
ਚਮਕੀਲਾ ਸਾਹਿਬ ਦੇਖੋ, ਅਮਰ ਸਿੰਘ ਚਮਕੀਲਾ ਦੇਖੋ।
ਜੀ ਜੀ
ਮੈਂ ਇੱਕ ਗੱਲ ਕਲੀਅਰ ਜ਼ਰੂਰ ਕਹੂੰਗਾ ਅੱਜ, ਸ਼ਾਇਦ ਕਿਸੇ ਨੂੰ ਇਸ ਗੱਲ ਦਾ ਗੁੱਸਾ ਵੀ ਲੱਗ ਸਕਦਾ, ਉਹ ਕਲੀਅਰ ਮੈਂ ਕਰਦਾ ਵੀ ਮੈਂ ਵਾਅਦਾ ਦਾਅਵਾ ਕਰਦਾ ਇਹ ਗੱਲ ਦਾ ਕਿ ਪੰਜਾਬ ਦਾ ਕੋਈ ਐਸਾ singer ਮੇਰੇ ਸਾਹਮਣੇ ਖੜਾ ਹੋ ਕੇ ਇੰਨੀ ਗੱਲ ਕਹਿ ਦੇਵੇ ਕਿ ਮੈਂ ਕਦੇ ਚਮਕੀਲੇ ਦੀ ਤਰਜ਼ ਨਹੀਂ ਤੋੜੀ।
ਸਭ ਨੇ ਤੋੜੀ ਆ,
ਸਭ ਨੇ ਚਮਕੀਲੇ ਦੀਆਂ ਤਰਜ਼ਾਂ ਤੋੜ ਕੇ ਗਾਇਆ, ਪੁਰਾਣੇ ਵੀ ਤੋੜਦੇ ਆ।
ਨਵਿਆਂ ਨੇ ਤਾਂ ਤੋੜਨੀ ਹੈ, ਪੁਰਾਣੇ ਨੇ ਵੀ ਤੋੜਨੀ ਆ। ਜੀ ਜੀ ਜੀ
ਈਵਨ ਕਿ ਮੇਰਾ ਚਿੱਠੀਆਂ ਗਵਾਹੀ ਨੇ ਹਿੱਟ ਹੋਇਆ, ਪਰ ਮੈਂ ਉਦੋਂ ਚਮਕੀਲਾ ਸਾਹਿਬ ਨੂੰ ਜਾਣਦਾ ਨਹੀਂ ਸੀ, ਨਾ ਮੈਂ ਕਦੇ ਦੇਖਿਆ ਸੀ।
ਜੀ ਜੀ
ਪਰ ਮੈਂ ਜਦੋਂ ਅੱਜ ਮੈਂ ਸੋਚਿਆ ਮੇਰਾ ਚਿੱਠੀਆਂ ਗਵਾਹੀ ਦਾ ਗੀਤ ਹਿੱਟ ਕਿਉਂ ਹੋਇਆ, ਤੇ ਉਹ ਮੈਨੂੰ ਪਤਾ ਬਾਅਦ ਚ ਲੱਗਾ ਤੇ ਉਹਨਾਂ ਦਾ ਇੱਕ ਗੀਤ ਆਇਆ ਸੀ, ਹੋ ਸਕਦਾ ਕਿਤੇ ਮੈਂ ਸੁਣਿਆ ਹੋਵੇ, ਪਰ ਮੇਰੀ ਤਰਜ਼ ਕੀ ਬਣੀ, ਡੁੱਲੀ ਪਈ ਆ ਸ਼ਰਾਬ ਤੇਰੇ ਮੂਹਰੇ, ਤੂੰ ਪੈਗ ਕਿਉਂ ਨਹੀਂ ਪਾਉਂਦਾ।
ਮੂਰੇ ਮੂਰੇ ਮਿੱਤਰਾ
ਤੇ ਮੈਂ ਗਾਉਂਦਾ ਸੀ, ਕਦੇ ਹੁੰਦਾ ਸੀ ਪਿਆਰ ਤੇਰਾ ਮੇਰਾ, ਚਿੱਠੀਆਂ ਗਵਾਹੀ ਦਿੰਦੀਆਂ।
ਵਾਹੀ ਦਿੰਦੀਆਂ ਬਾਕੀ ਸੀ ਨਾ, ਨਹੀਂ ਪਤਾ ਲੱਗਦਾ, ਕਈ ਵਾਰੀ ਕੰਪੋਜੀਸ਼ਨ ਮਿਲ ਜਾਂਦੀ ਆ।
ਤੇ ਬਸ ਇਹੀ ਮੇਰਾ ਗੁਜ਼ਾਰਿਸ਼ ਹੈ ਮੇਰੀ ਲੋਕਾਂ ਨੂੰ, ਜਿਹੜੇ ਮੇਰੇ ਵੀਰ ਆ, ਭੈਣਾਂ, ਭਰਾ, ਜੋ ਵੀ ਹੈਗੇ ਆ।
ਬਾਈ ਜੀ, ਲੁਧਿਆਣੇ ਆਉਣ ਦਾ ਤੁਹਾਡਾ ਸਬੱਬ ਕਿਵੇਂ ਬਣਿਆ?
ਸਬੱਬ ਮੇਰਾ ਜੀ ਦੇਖੋ, ਮੈਨੂੰ ਸਭ ਤੋਂ ਪਹਿਲਾਂ ਚਮਕ ਚਮਕੀਲਾ ਭਾਜੀ ਮਿਲੇ।
ਜੀ
ਲੁਧਿਆਣੇ ਆਉਣ ਦਾ ਚਾਂਸ ਜਿਹੜਾ ਉਹ ਮੈਨੂੰ ਦਿੱਤਾ ਰਣਜੀਤ ਮਣੀ ਨੇ, ਕਿਉਂਕਿ ਮੈਨੂੰ ਕੋਈ ਨਹੀਂ ਜਾਣਦਾ ਸੀ ਇੱਥੇ। ਚਮਕ ਭਾਜੀ ਨੇ ਮੇਰੀ ਹੈਲਪ ਕੀਤੀ ਬਹੁਤ, ਪਰ ਮੈਂ ਦਫ਼ਤਰ ਲੈਣ ਦੇ ਵਿੱਚ ਰਣਜੀਤ ਮਣੀ ਨਾਲ ਵੈਸੇ ਹੀ ਗੱਲ ਕਰ ਬੈਠਾ, ਮੈਂ ਕਿਹਾ ਯਾਰ ਮੈਨੂੰ ਵੀ ਕਿਤੇ ਲੁਧਿਆਣੇ ਲੈ ਜਾ। ਉਦੋਂ ਰਣਜੀਤ ਮਣੀ ਦਾ ਨਾਮ ਚੱਲਦਾ ਸੀ, ਉਦੋਂ ਮੈਂ ਵੀ ਨਵਾਂ ਸੀ, ਉਹ ਵੀ ਨਵਾਂ ਸੀ, ਤੇ ਉਹਦੇ ਗੀਤ ਵੀ ਹਿੱਟ ਸੀ।
ਜੀ ਜੀ ਕਾਫੀ ਗਾਣੇ ਉਹਨਾਂ ਦੇ ਹਿੱਟ ਹੋਏ ਬਾਅਦ ਦੇ ਵਿੱਚ। ਹਾਂ,
ਆਪਾਂ ਉਹਦੇ ਉਸ ਵੀਰ ਦੀ ਕਦਰ ਕਰਦਾ ਮੈਂ ਹੁਣ ਵੀ, ਭਾਜੀ ਦੀ ਵੀ ਕਰਦਾ, ਚਮਕ ਦੀ ਵੀ ਕਦਰ ਕਰਦਾ ਮੈਂ।
ਨਹੀਂ ਚਲੋ ਬੰਦੇ ਵਧੀਆ ਨੇ। ਹਾਂ ਵਧੀਆ। ਜੀ
ਇਹ ਤਾਂ ਕਰਕੇ ਕਿ ਮੈਨੂੰ ਇਹ ਦੋ ਬੰਦਿਆਂ ਨੇ ਮਾਰਕੀਟ 'ਚ ਜੇ ਬਿਠਾਇਆ ਸੀ, ਇਹਨਾਂ ਨੇ ਮੇਰਾ ਸਾਥ ਨਹੀਂ ਵੀ ਛੱਡਿਆ ਜਦ ਤੱਕ ਮੈਂ ਪੂਰਾ ਸਟੈਬਲਿਸ਼ ਨਹੀਂ ਹੋਇਆ।
ਜੀ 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 ਜੀ
ਹਾਂ, ਉਸ ਤੋਂ ਬਾਅਦ ਮੇਰਾ ਛਿਆਨਵੇਂ ਸੱਤ 'ਚ ਮੈਂ ਕੈਨੇਡਾ ਚਲ ਗਿਆ। ਉਸ ਤੋਂ ਬਾਅਦ ਮੇਰਾ ਮੇਲ ਮਾਪ ਨਹੀਂ ਕਿਸੇ ਨਾਲ ਹੋ ਸਕਿਆ, ਪਰ ਚਮਕ ਚਮਕੀਲੇ ਭਾਈ ਮੈਂ ਅੱਜ ਵੀ ਮਿਲਦਾ ਹਾਂ।
ਅੱਛਾ, ਕੋਈ ਵਿਦੇਸ਼ੀ ਟੂਰ ਕਿੰਨੇ ਕੁ ਲਾਏ?
ਵਿਦੇਸ਼ 'ਚ ਮੈਂ ਹੁਣ ਤੱਕ ਸਤਾਰਾਂ ਕੰਟਰੀਆਂ ਘੁੰਮ ਲਈਆਂ।
ਬੀਬਾ ਜੀ ਵੀ ਨਾਲ ਗੇੜਾ ਕੱਢਿਆ ਕਿ ਨਹੀਂ?
ਨਹੀਂ, ਇਹ ਅਜੇ ਹੁਣੇ ਮਿਲੇ ਆ,
ਹੁਣ ਜਾਣਾ ਜੀ ਤੁਸੀਂ?
ਜੇ ਲੈ ਕੇ ਜਾਣਗੇ ਫਿਰ ਤਾਂ ਜ਼ਰੂਰ ਜਾਵਾਂਗੇ, ਜੇ ਮੌਕਾ ਮਿਲੇਗਾ।
ਜ਼ਰੂਰ ਜਾਵਾਂਗੇ, ਚਾਹੀਦਾ ਵਾ ਨਾ, ਸਮੁੰਦਰਾਂ ਤੋਂ ਪਾਰ ਲੈ ਕੇ ਜਾਂਦੇ ਹਾਂ, ਗੇੜਾ ਕੱਢਣਾ ਚਾਹੀਦਾ ਜ਼ਿੰਦਗੀ ਦੇ ਵਿੱਚ।
ਲੈ ਕੇ ਜਾਊਂਗਾ ਨਾਲ।
ਦੋਸਤੋ, ਅੱਜ ਦੀ ਮੁਲਾਕਾਤ ਕਿੱਦਾਂ ਦੀ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।
ਕੀ ਜ਼ੋਰ ਗਰੀਬਾਂ ਦਾ, ਮਾਰੀ ਝਿੜਕ ਸੋਹਣਿਆ ਮੁੜ ਗਏ। ਸਾਡੀ ਕੱਖਾਂ ਦੀ ਕੁੱਲੀ ਤੇਰੇ ਹੱਥ ਵੱਡਿਆਂ ਘਰਾਂ ਨਾਲ ਜੁੜ ਗਏ। ਕਾਰ ਫਿਰ ਗਈ ਸੀਨੇ ਵੇ, ਇਹ ਗੱਲ ਹੱਸਦਿਆਂ ਹੱਸਦਿਆਂ ਗਈ। ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀ। ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀ।
ਹੋ ਦੋ ਦਿਲ ਤਾਂ ਜੁੜ ਗਏ ਨੀ ਸੋਹਣੀਏ, ਨਹੀਂ ਜੁੜੀਆਂ ਤਕਦੀਰਾਂ। ਲੱਖਾਂ ਰਾਂਝੇ ਤੁਰ ਗਏ ਨੀ, ਇੱਥੇ ਰਹਿਣ ਬਿਲਕਦੀਆਂ ਹੀਰਾਂ। ਹੋ ਲੱਖਾਂ ਰਾਂਝੇ ਤੁਰ ਗਏ ਨੀ, ਇੱਥੇ ਰਹਿਣ ਬਿਲਕਦੀਆਂ ਹੀਰਾਂ। ਨੀ ਸੁਣ ਬਖਸ਼ਣ ਹਾਰੀਏ ਨੀ, ਸੋ ਤੇਰੀ ਟੈਗੀ ਤੇਰੀ। ਜਦੋਂ ਪਹਿਲੀ ਲਾਮ ਪੜੀ ਨੀ ਭੁੱਬ ਨਿਕਲ ਗਈ ਮੇਰੀ। ਜਦੋਂ ਪਹਿਲੀ ਲਾਮ ਪੜੀ ਨੀ ਭੁੱਬ ਨਿਕਲ ਗਈ ਮੇਰੀ।